ਆਪਣੇ ਹੁੰਦੇ ਤੇ ਆਪਣੇ ਦੀ ਸਾਥ ਛੱਡ ਜਾਂਦੇ ਨੇ। ਕਿਹਦੇ ਪਿੱਛੇ ਛੱਡਦੇ ਨੇ? ਜਿਹਦੇ ਕੋਲ ਦੌਲਤ ਸ਼ੋਹਰਤ ਜ਼ਿਆਦਾ ਆ ਜਾਂਦੀ ਹੈ। ਕਿਉਂਕਿ ਅੱਜ ਕੱਲ ਕੋਈ ਕਿਸੇ ਦਾ ਭੈਣ ਨਹੀਂ, ਕੋਈ ਕਿਸੇ ਦਾ ਭਰਾ ਨਹੀਂ, ਕੋਈ ਕਿਸੇ ਦਾ ਤਾਇਆ ਨਹੀਂ, ਕੋਈ ਕਿਸੇ ਦਾ ਚਾਚਾ ਨਹੀਂ, ਸਭ ਮਤਲਬ ਦੀ ਰਿਸ਼ਤੇਦਾਰੀ ਰਹਿ ਗਈ। ਜੇ ਕੋਈ ਰਿਸ਼ਤੇਦਾਰ ਬਿਮਾਰ ਪਿਆ, ਉਹਦਾ ਵੀ ਪਤਾ ਨਹੀਂ ਕਰਨ ਜਾਂਦੇ ਕਿ ਕਿਤੇ ਮੇਰੇ ਤੋਂ ਕੋਈ ਪੈਸਾ ਨਾ ਮੰਗ ਲਵੇ। ਕਿਉਂਕਿ ਕੀ ਲਿਖਿਆ ਇਸ ਭਜਨ ਦੇ ਵਿੱਚ? ਉਹ ਦਿਨ ਦਾਤੀ ਕਿਵੇਂ ਭੁਲਾਵਾਂ, ਆਪਣੇ ਹੋਏ ਬੇਗਾਨੇ ਸੀ। ਉਹ ਦਿਨ ਦਾਤੀ ਕਿਵੇਂ ਭੁਲਾਵਾਂ, ਆਪਣੇ ਹੋਏ ਬੇਗਾਨੇ ਸੀ। ਹੋ ਤੇਰੇ ਰਸਤੇ ਚੱਲ ਪਿਆ ਮੈਂ, ਸੁਣਨੇ ਪੈਂਦੇ ਤਾਨੇ ਸੀ। ਅੱਜ ਤੇਰੀ ਕਿਰਪਾ ਹੈ ਬਾਬਾ, ਓ ਅੱਜ ਤੇਰੀ ਕਿਰਪਾ ਹੈ ਬਾਬਾ, ਭੰਡਾਰ ਤੂੰ ਮੇਰਾ ਭਰ ਦਿੱਤਾ, ਖਾਣ ਪਾਣ ਨੂੰ ਮਾਇਆ ਦਿੱਤੀ, ਰਹਿਣ ਨੂੰ ਸੋਹਣਾ ਕਰ ਦਿੱਤਾ। ਐਨੇ ਜੋਗਾ ਹੈ ਨਹੀਂ ਸੀ ਮੈਂ, ਜਿੰਨੇ ਜੋਗਾ ਕਰ ਦਿੱਤਾ, ਖਾਣ ਪਾਣ ਨੂੰ ਮਾਇਆ ਦਿੱਤੀ, ਰਹਿਣ ਨੂੰ ਸੋਹਣਾ ਕਰ ਦਿੱਤਾ। ਐਨੇ ਜੋਗਾ ਹੈ ਨਹੀਂ ਸੀ ਮੈਂ। ਹਰ ਕਰਮ ਆਪਣਾ ਕਰੇਂਗੇ, ਹਰ ਕਰਮ ਆਪਣਾ ਕਰੇਂਗੇ, ਐ ਵਤਨ ਤੇਰੇ ਲੀਏ। ਦਿਲ ਦਿਆ ਹੈ ਜਾਨ ਵੀ ਦੇਂਗੇ, ਐ ਵਤਨ ਤੇਰੇ ਲੀਏ। ਦਿਲ ਦਿਆ ਹੈ ਜਾਨ ਵੀ ਦੇਂਗੇ, ਐ ਵਤਨ ਤੇਰੇ ਲੀਏ। ਹੋ ਫਟੇ ਬੂਟ ਤੇ ਪੈਂਟ ਨੂੰ ਟਾਕੀ, ਜੇਬ 'ਚ ਧੇਲਾ ਹੁੰਦਾ ਨਾ। ਹੋ ਫਟੇ ਬੂਟ ਤੇ ਪੈਂਟ ਨੂੰ ਟਾਕੀ, ਜੇਬ 'ਚ ਧੇਲਾ ਹੁੰਦਾ ਨਾ। ਹੋ ਉਮਰ ਨਿਆਣੀ ਨਾਲ ਗੁਰੂ ਦੇ ਜਾਗਦਾ ਮੈਂ ਤੇ ਸੌਂਦਾ ਨਾ। ਅੱਜ ਤੇਰੀ ਕਿਰਪਾ ਹੈ ਬਾਬਾ, ਹੋ ਅੱਜ ਤੇਰੀ ਕਿਰਪਾ ਹੈ ਬਾਬਾ, ਸਾਨੂੰ ਗੱਡੀਆਂ ਵਾਲਾ ਕਰ ਦਿੱਤਾ, ਖਾਣ ਪਾਣ ਨੂੰ ਮਾਇਆ ਦਿੱਤੀ, ਰਹਿਣ ਨੂੰ ਸੋਹਣਾ ਕਰ ਦਿੱਤਾ, ਐਨੇ ਜੋਗਾ ਹੈ ਨਹੀਂ ਸੀ ਮੈਂ। ਕਿਉਂਕਿ ਇੱਕ ਤਾੜੀ ਉਹਨਾਂ ਵਾਸਤੇ ਮਾਰੋ ਜਿਹੜੇ ਦੇਸ਼ ਦੇ ਜਵਾਨ ਕੋਈ ਬਰਫ਼ ਨਹੀਂ ਦੇਖਦੇ, ਕੋਈ ਠੰਡ ਨਹੀਂ ਦੇਖਦੇ, ਕੋਈ ਗਰਮੀ ਨਹੀਂ ਦੇਖਦੇ। ਤਾੜੀ ਮਾਰੋ ਖੁੱਲ੍ਹ ਕੇ, ਕਿਉਂਕਿ ਪਿੱਛੇ ਤੇ ਵਿਪਤਾ ਪਈ ਸੀ, ਲੜਾਈ ਲੱਗ ਗਈ ਸੀ। ਕਈਆਂ ਨੇ ਤਾਂ 6-6 ਮਹੀਨੇ ਦਾ ਰਾਸ਼ਨ ਇਕੱਠਾ ਕਰ ਲਿਆ ਕਿ ਪਤਾ ਨਹੀਂ ਬਾਅਦ 'ਚ ਮਿਲਣਾ ਕਿ ਨਹੀਂ ਮਿਲਣਾ। ਜਦ ਤੁਸੀਂ ਰਾਸ਼ਨ ਇਕੱਠਾ ਕਰਿਆ, ਪਿੱਛੇ ਰੇਟ ਵਧ ਗਏ, ਉਹਨਾਂ ਨੇ ਆਪਣੇ ਆਪ ਹੀ ਰੇਟ ਵਧਾ ਤੇ। ਉਹ ਦੇਸ਼ ਜਵਾਨਾਂ ਲਈ ਇੱਕ ਖੁੱਲ੍ਹ ਕੇ ਤਾੜੀ ਮਾਰ ਦਿਓ, ਕਿਉਂਕਿ ਉਹ ਆਪਣੀ ਰਾਖੀ ਕਰਦੇ ਨੇ, ਤਾਂ ਹੀ ਆਪਾਂ ਚੈਨ ਦੀ ਨੀਂਦ ਸੌਂਦੇ ਹਾਂ। ਕੀ ਕਹਿਣਾ? ਹੋ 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 ਹੋ। ਹੋ ਹੋ ਹੋ। ਤਾੜੀ ਲਾ ਕੇ। हर करम अपना करेंगे, हर करम अपना करेंगे, ऐ वतन तेरे लिए। दिल दिया जान भी देंगे, ऐ वतन तेरे लिए। दिल दिया है जान भी देंगे, ऐ वतन तेरे लिए। ਮਰ ਜਾਣਾ ਤੇਰਾ ਕਮਲਾ ਹੋਇਆ, ਕਮਲੀਆਂ ਮਾਰੀ ਜਾਂਦਾ ਏ। ਮਰ ਜਾਣਾ ਤੇਰਾ ਕਮਲਾ ਹੋਇਆ, ਕਮਲੀਆਂ ਮਾਰੀ ਜਾਂਦਾ ਏ। ਹੋ ਤੇਰੇ ਦਰ ਤੋਂ ਨਾ ਕਮਲੇ ਦਾ ਸ਼ੁਕਰ ਮਨਾਈ ਜਾਂਦਾ ਏ। ਅੱਜ ਤੇਰੀ ਕਿਰਪਾ ਹੈ ਬਾਬਾ, ਅੱਜ ਤੇਰੀ ਕਿਰਪਾ ਹੈ ਬਾਬਾ, ਭੰਡਾਰ ਤੂੰ ਮੇਰਾ ਭਰ ਦਿੱਤਾ, ਖਾਣ ਪਾਣ ਨੂੰ ਮਾਇਆ ਦਿੱਤੀ, ਰਹਿਣ ਨੂੰ ਸੋਹਣਾ ਕਰ ਦਿੱਤਾ। ਐਨੇ ਜੋਗਾ ਹੈ ਨਹੀਂ ਸੀ ਮੈਂ, ਜਿੰਨੇ ਜੋਗਾ ਕਰ ਦਿੱਤਾ, ਖਾਣ ਪਾਣ ਨੂੰ ਮਾਇਆ ਦਿੱਤੀ ਰਹਿਣ ਨੂੰ ਸੋਹਣਾ ਕਰ ਦਿੱਤਾ, ਐਨੇ ਜੋਗਾ ਹੈ ਨਹੀਂ ਸੀ ਮੈਂ। ਜੇ ਚੰਗਾ ਲੱਗੇ ਇੱਕ ਤਾੜੀ ਮਾਰ ਦੋ ਖੁੱਲ੍ਹ ਕੇ, ਕਿਉਂਕਿ ਐਨੇ ਜੋਗਾ ਹੈ ਨਹੀਂ ਸੀ ਮੈਂ, ਤੂੰ ਜਿੰਨੇ ਜੋਗਾ।